ਹਾਂਜੀ, ਸਤਿ ਸ਼੍ਰੀ ਅਕਾਲ ਜੀ। ਸਟਾਰਟਿੰਗ ਕਰਦੇ ਹਾਂ ਆਪਣੀ ਪਹਿਲੇ ਵਲੌਗ ਦੀ। ਅੱਜ ਆਪਣਾ ਪਹਿਲਾ ਵਲੌਗ ਆ, ਸੀਜਨ ਦੀ ਪਹਿਲੀ ਬਾਜੀ ਆ, ਪਿੰਡ ਰਸੂਲਪੁਰ ਜੰਡੀ। ਟੋਟਲ 211 ਕਬੂਤਰ ਨੇ, ਆਪਣੇ ਦੋ ਨੇ।
ਲੈ ਪਰ ਫਿਰ ਤੋਂ ਹੀ ਫਿਰ ਮੈਂ ਤੇਰੀ ਪੈਰ ਲਵੜੀਆਂ ਨੇ ਨਹੀਂ।
ਲਓ ਵੀ ਮੁੰਡੇ ਕਬੂਤਰ ਪਾਸ ਕਰਨ ਲੱਗੇ ਹੋਏ, ਟੋਟਲ 211 ਕਬੂਤਰ ਨੇ।
ਲਵਲੀ, ਸੁਣ ਲਾ ਯਾਰ, ਲਵਲੀ।
ਲਵਲੀ, ਗੱਲ ਸੁਣ ਲਾ ਉਹਦੀ ਯਾਰ।
ਤੂੰ ਮੇਰੇ ਬਾਜਾ ਰਾ ਕਬੂਤਰ ਚੈੱਕ ਕਰ ਲੈਣ ਦੋ ਯਾਰ।
ਯਾਰ, ਤੁਸੀਂ ਇੱਧਰ ਨੂੰ ਨਾ ਜਾਓ, ਇੱਧਰ ਬਹਿ ਜਾਓ, ਬਾਜਾਂ ਮਾਰੀ ਜਾਣੀਆਂ।
ਕੀ ਹੋ ਗਿਆ ਇੱਧਰ?
ਲੱਡੂ, ਇੱਧਰ ਆ, ਕਾਲੇ ਟੂਸਾ ਕਾਲੇ।
ਆਹ ਤਾਂ ਨਹੀਂ ਵੀਰੇ, ਖੱਬਾ ਟੂਸਾ ਵਾ।
ਆਹੀ ਹੁਣ ਆਹੀ ਇੱਕ ਹੀ ਆ।
ਦਾ ਰੰਗੂ ਦਾ।
ਆ ਦੇ ਓਏ, ਕਾਲੀਆਂ ਝਾਲਰਾਂ ਲਾ ਦੇ।
ਹਾਂ, ਕਰਦਾ ਕਰਦੇ ਸੀ।
ਸੱਜੀ ਲਾਲ ਬਗਲ।
ਲਾਲ ਕਾਂਤ ਹਰੀ ਪੂਰ ਦਾ ਬਚਾਇਆ ਉਹ ਮਾਨਕਾ ਵਾਲੇ ਦਾ।
ਆ ਕਰਤਾ ਲੱਡੂ।
ਹੈਂ?
ਆ ਕਰਤਾ ਹਰੀ ਬਗਲ, ਲਾਲ ਕਾਂਤ ਆ ਯਾਰ। ਆ
ਬੋਤਲ ਸਾਦੇ, ਬੋਤਲ ਸਾਦੇ ਹੋ ਗਿਆ ਜੀ।
ਬੋਤਲ ਸਾਦੇ, ਦੋਨੇ ਸਾਦੇ ਆ।
ਲਓ ਜੀ, 11 ਵਜੇ 11 ਕਬੂਤਰਾਂ ਦੇ ਟਾਈਮ ਲਾਤਾ ਇਹਨਾਂ ਨੇ। ਦੇਖੋ, ਗੱਭਰੂ ਕਬੂਤਰ ਚੈੱਕ ਕਰਾਉਣ ਨੂੰ ਪੌੜੀਆਂ ਚੜ੍ਹਦੇ ਜਾਂਦੇ ਨੇ। ਬਾਜੀ ਵਾਲੇ ਸਖਤ ਹਦਾਇਤਾਂ ਦਿੰਦੇ ਆ, ਕਹਿੰਦੇ ਇੱਕ ਬੰਦੇ ਨਾਲ ਇੱਕ ਹੀ ਆਊ। ਸੁਣੀ ਗੱਲ। ਲਓ ਜੀ, ਟਾਈਮ ਵਾਲੀ ਇੱਕ ਰਿਕਾਰਡਿੰਗ ਹੋਰ ਪਾਤੀ।
ਮਿੱਤਰ ਸ਼ੇਰਪੁਰ, ਜੱਜ ਜਗਰਾਉਂ, ਜੱਜ ਜਗਰਾਉਂ, ਨੀਟਾ ਜਗਰਾਉਂ, ਨੀਟਾ ਜਗਰਾਉਂ, ਹਰਲੀਨ ਰਾਮੂ ਵਾਲਾ, ਹਰਲੀਨ ਰਾਮੂ ਵਾਲਾ, ਬਿੱਟੂ ਗਦਾਈ ਚੱਕ, ਬਿੱਟੂ ਗਦਾਈ ਚੱਕ, ਫਤਿਹਪੁਰ, ਬਿੱਟੂ ਫਤਿਹਪੁਰ, ਬਸੰਤ ਪੜੈਣ, ਬਸੰਤ ਪੜੈਣ, ਗੁਰਪ੍ਰੀਤ ਚੂੜ ਚੱਕ, ਗੁਰਪ੍ਰੀਤ ਚੂੜ ਚੱਕ, ਚੇਤੀ ਚੂੜ ਚੱਕ, ਚੇਤੀ ਚੂੜ ਚੱਕ। ਬਾਈ, ਇਹ ਵੀ ਕਬੂਤਰ ਦਿਖਾ ਦੇ, ਲੈਂਦੇ ਆ।
ਨੌ।
ਸਾਨੂੰ ਦੇ ਗਏ ਨਹੀਂ ਕਬੂਤਰ ਬਾਈ।
ਨੌ ਕਬੂਤਰਾਂ ਤੇ ਹੋਰ ਟਾਈਮ ਲਾਤਾ ਜੀ, 11 ਤੇ 9 20, 20 ਕਬੂਤਰਾਂ ਦੇ ਟਾਈਮ ਲੱਗ ਗਿਆ। ਲਓ ਜੀ, ਰੋਟੀ ਦੇ ਟਾਈਮ ਰੋਟੀ ਗਲ ਤੇ ਲਿਆਤੀ ਗੱਭਰੂਆਂ ਨੇ। 20 ਕਬੂਤਰਾਂ ਦੇ ਟਾਈਮ ਲੱਗਦਾ 11 ਵਜੇ। ਹੁਣ ਦੇਖੋ ਕਿਹਦਾ ਟਾਈਮ 'ਚ ਪਾਸ ਹੁੰਦਾ, ਕਿਹਦਾ ਟਾਈਮ 'ਚ ਹੁੰਦਾ ਫੇਲ।
ਜੁੜੇ ਰਹੋ, ਦਿਖਾਉਂਦੇ ਆਪਾਂ ਤੁਹਾਨੂੰ। ਚੈਨਲ ਨੂੰ ਵੱਧ ਤੋਂ ਵੱਧ ਸਬਸਕ੍ਰਾਈਬ ਕਰ ਲਿਓ ਤੇ ਫੋਲੋ ਕਰ ਲਿਓ। 12 ਹੋਰ। ਲਓ ਜੀ, 32 ਹੋ ਗਏ। 32 ਕਬੂਤਰਾਂ ਦੇ ਟਾਈਮ ਲੱਗ ਗਿਆ 11 ਵਜੇ। 32 ਕਬੂਤਰਾਂ ਦੇ ਟਾਈਮ ਲੱਗ ਗਿਆ ਜੀ 11 ਵਜੇ, 32 ਹੋ ਗਏ। ਕਿੰਨੇ ਕਬੂਤਰਾਂ ਦੇ ਟਾਈਮ ਲੱਗ ਗਿਆ? ਲਓ ਜੀ, 32 33 ਕਬੂਤਰਾਂ ਤੇ ਟਾਈਮ ਆ 11 ਵਜੇ ਦਾ ਤੇ ਹਜੇ ਮਤਲਬ ਟਾਈਮ ਲਾਇਆ ਨਹੀਂ, ਵੈਸੇ ਹੀ ਹਜੇ ਤਾਂ ਪਾਸ ਕਰਦੇ ਆ, ਜਿਹੜੇ ਨਹੀਂ ਦੇਖਣਗੇ ਉਹਨਾਂ ਤੇ ਟਾਈਮ ਲੱਗੂਗਾ।
ਛੱਤੇ ਤੇ ਕਬੂਤਰੀ ਦੇਖਿਓ ਮਾੜੀ ਦਿਖਾਈਏ।
ਲਓ ਜੀ, ਜਿਹੜੇ ਜਿਹੜੇ ਮੇਰੇ ਭਰਾਵਾਂ ਦੇ ਕਬੂਤਰ ਟਾਈਮ 'ਚ ਨੇ, ਉਹ ਪਾਸ ਕਰਾਉਂਦੇ ਆ ਪਹਿਲਾਂ ਨਾਲ ਦੀ ਨਾਲ। ਇਹ ਟਾਈਮ ਨਹੀਂ ਹਜੇ ਲਾਇਆ, ਵੈਸੇ ਨਾਮ ਬੋਲਿਆ, ਜਿਹੜੇ ਦਿਖੇ ਨਹੀਂ ਉਹਨਾਂ ਦੇ ਹੁਣ ਦਿਖਾਉਣਗੇ। ਜਿਨ੍ਹਾਂ ਦੇ ਪਾਸ ਹੋਈ ਜਾਣਗੇ ਠੀਕ ਆ, ਬਾਕੀਆਂ ਤੇ ਟਾਈਮ ਲੱਗੂਗਾ ਜੀ।
ਯਾਰ ਖੁੱਟੂ ਸਾਹਿਬ ਨੂੰ ਸਮਝਾ ਦੇਖ ਲੈ ਬਾਅਦ ਚ। ਨਹੀਂ, ਕਾਲਾ ਟੂਸਾ ਖੱਬਾ ਗੁਰਵੀਰ ਆ ਮੂਲ।
ਲਓ ਜੀ, ਆ ਸਾਡੇ ਮੁੰਡੇ ਦੀ ਅੱਖ ਖਰਾਬ ਹੋ ਗਈ, ਦਵਾਈ ਦਵੂਈ ਵੱਧ ਪੈ ਗਈ ਅੱਖ 'ਚ।
ਓਏ ਨੋਨੀ ਬੰਜਲ ਦੇਖੀ। ਦਿਖਾ ਮੈਨੂੰ ਕਹੇ ਜਾ ਵਾ।
ਗੱਭਰੂ ਕਾਲਾ ਚਸ਼ਮਾ ਲਾਈ ਫਿਰਦਾ। ਲਓ ਜੀ, ਮੌਸਮ ਧੁੱਪ ਠੀਕ ਆ, ਯਾਨੀ ਹਵਾ ਚੱਲਦੀ ਕਰਕੇ ਮੌਸਮ ਥੋੜਾ ਜਿਹਾ ਰੇਮ ਬਣਿਆ ਹੋਇਆ।
ਨਹੀਂ ਕੀਤੀ ਐਵੇਂ ਲੋਟ।
ਤੇ ਲਓ ਜੀ, ਇੱਕ ਬਾਈ ਉਹਨਾਂ ਦਾ ਹੋਰ ਆ ਗਿਆ।
ਓਏ ਸਣੀ, ਨਾਲੇ ਮੇਰੀ ਗੱਲ ਸੁਣ। ਓਏ ਜਿਹੜਾ ਤਾਰੀ ਕਹਿੰਦਾ ਸੀ ਕੱਪਣ ਨੂੰ, ਉਹ ਵੀ ਕਰਤਾ ਹੁਣ। ਉਹਨੇ ਕਿਹਾ ਯਾਰ।
ਲਓ ਜੀ, ਸਾਰਿਆਂ ਦੀ ਨਿਗਾਹ ਤਾਹਾਂ ਨੂੰ ਨੇ।
ਕਿੱਥੇ ਆ ਓਏ?
ਕਬੂਤਰ ਡੂੰਘੇ ਨੇ, ਹੌਲੀ ਹੌਲੀ ਐਨ ਕਲੀਅਰ ਕਰਕੇ ਕਨਫਰਮ ਕਰਦੇ ਨੇ ਪੂਰਾ ਸਹੀ, ਕਹਿੰਦੇ ਸਿਰ ਤੇ ਆਇਆ, ਪਾਸ ਕਰਕੇ ਫੇਰ ਟਿੱਕ ਮਾਰ ਕਰਦੇ ਨੇ। ਜਮਾਂ ਰੰਗ ਕਲੀਅਰ ਕਰਕੇ ਫੇਰ ਮੁੰਡੇ ਕਹਿੰਦੇ ਵੀ ਐਨ ਜਮਾਂ ਪਾਸ ਕਰਨਾ। ਲਓ ਜੀ, 32 ਕਬੂਤਰਾਂ ਦੇ ਟਾਈਮ ਸੀ ਤੇ ਕੁਛ ਕੁ ਵਿੱਚੋਂ ਪਾਸ ਹੋ ਗਏ, ਬਾਕੀ ਜਿਹੜੇ ਨਹੀਂ ਦੇਖਣਗੇ ਉਹਨਾਂ ਤੇ ਟਾਈਮ ਲੱਗੂ।
ਹਾਂਜੀ, ਵਧੀਆ ਬਈ, ਤੁਸੀਂ ਦੱਸੋ? ਮੈਂ ਕੋਠੇ ਤੇ ਹੀ ਆ ਬਈ।
ਲਓ ਜੀ, 211 ਕਬੂਤਰ ਟੋਟਲ ਛੁੱਟੇ ਸੀ ਤੇ ਇੱਕ ਲਗੜ ਸਿੱਟ ਗਈ ਸਵੇਰੇ, ਉਹਦੀ ਇਹਨਾਂ ਨੇ ਐਂਟਰੀ ਮੋੜਤੀ, ਉਹ ਕਬੂਤਰ ਮਰ ਗਿਆ ਸੀ। ਟੋਟਲ 210 ਚ ਮੁਕਾਬਲਾ ਫਸਿਆ ਹੋਇਆ। ਲਓ ਜੀ, ਪਿੰਡ ਰਸੂਲਪੁਰ ਬਾਜੀ ਦੇ ਕਹਿੰਦੇ ਵੀ ਐਨ ਤਕੜਾ ਕੰਮ ਹੋ ਗਿਆ। 62 ਕਬੂਤਰਾਂ ਦੇ ਟਾਈਮ ਆ, 62 ਕਬੂਤਰਾਂ ਤੇ ਟਾਈਮ ਲੱਗਿਆ ਹੋਇਆ, ਵਿੱਚੋਂ ਕੁਛ ਪਾਸ ਹੋਈ ਜਾਂਦੇ ਨੇ ਤੇ ਬਾਕੀ ਨਿਗਾਹ ਸਭ ਦੀ ਤਾਹਾਂ ਨੂੰ ਆ। ਦੇਖੋ ਕਿਹਦਾ ਆਉਂਦਾ, ਕਿਹਦਾ ਪਾਸ ਹੁੰਦਾ। ਟਿੱਕ ਮਾਰ ਕੋ ਨਾਲ ਦੀ ਨਾਲ ਕਰੀ ਜਾਂਦੇ ਆ, ਉਹ ਕਹਿੰਦੇ ਵੀ ਜਮਾਂ ਸਿਰ ਤੇ ਆਇਆ ਪਾਸ ਕਰਨਾ।
ਲਓ ਜੀ, ਕਬੂਤਰ ਚੈੱਕ ਹੋਣ ਤੋਂ ਬਾਅਦ ਤੇ ਰੋਟੀ ਨੂੰ ਉਹਨਾਂ ਨੇ ਕਹਿਤਾ ਵੀ ਰੋਟੀ ਪ੍ਰਸ਼ਾਦਾ ਆਪਦਾ ਪਾਣੀ ਛਕ ਲਓ, ਤੇ ਚੱਲਦੇ ਹਾਂ ਹੁਣ ਆਪਾਂ ਗੁਰੂ ਘਰ, ਰੋਟੀ ਪ੍ਰਸ਼ਾਦਾ ਛਕ ਕੇ ਤੇ ਫਿਰ ਤੁਹਾਡੇ ਨਾਲ ਜੁੜਦੇ ਹਾਂ ਦੁਬਾਰੇ। ਲੰਗਰ ਹਾਲ 'ਚ ਪਹੁੰਚ ਗਏ, ਪ੍ਰਸ਼ਾਦਾ ਪਾਣੀ ਇਹਨਾਂ ਨੇ ਸ਼ੁਰੂ ਕਰਤਾ। ਕਬੂਤਰਾਂ ਦੇ ਟਾਈਮ ਲੱਗਣ ਤੋਂ ਬਾਅਦ ਕੁਛ ਜਿਹੜੇ ਪਾਸ ਹੋ ਗਏ ਉਹ ਪ੍ਰਸ਼ਾਦਾ ਪਾਣੀ ਛਕਣ ਲਈ ਲੰਗਰ ਹਾਲ ਗੁਰਦੁਆਰਾ ਸਾਹਿਬ ਪਹੁੰਚ ਚੁੱਕੇ ਨੇ। ਲਓ ਵੀ 100 ਕਬੂਤਰਾਂ ਦੇ ਸਿੱਧਾ ਹੀ ਟਾਈਮ ਲਾਤਾ ਵੀਰੇ ਇਹਨਾਂ ਨੇ, ਪੂਰਾ ਪੰਜਾਲਾ ਪੈਂਦਾ। ਬੁਰੇ ਹਾਲ ਹੋਏ ਪਿਆ, ਹਵਾ ਬੰਦ ਆ ਜਮਾਂ, ਜਾਣੀ ਹੁਣ ਕਬੂਤਰ ਕੋਠੀਆਂ ਨੂੰ ਲੱਗਦੇ ਫਿਰਦੇ ਨੇ, ਕੋਈ ਕੋਠੇ ਕੋਠੇ ਭਰੇ ਪਏ ਨੇ, ਥੱਲੇ ਲੱਗਦੇ ਆ, ਪਤਾ ਵਿਹੜਿਆਂ ਵਿੱਚ ਲੱਗ ਲੱਗ ਨਿਕਲ ਨਿਕਲ ਨਿਕਲਦੇ ਨੇ। ਬੁਰੇ ਹਾਲ ਨੇ ਜਾਣੀ ਐਤਕੀ ਐਨ ਪੂਰੇ। ਸੱਤ ਦਾ ਟਾਈਮ ਮੁਸ਼ਕਲ ਨਾਲ, ਕੋਈ ਮੁਸ਼ਕਲ ਨਾਲ ਹੀ ਕਰਨਗੇ ਥੋੜੇ ਕਬੂਤਰ ਹੀ।
ਮੈਂ ਕਿਹਾ 10 10 ਕਬੂਤਰਾਂ ਦਾ ਟਾਈਮ ਲਾ ਕਿਵੇਂ ਚੱਲ।
ਐਨ ਟੈਂਕੀ ਭਰਤੀ ਪੂਰੀ। ਆ ਵੀ ਮੇਰਾ ਵੀਰ ਕੋਈ ਫੜ ਲਿਆ। ਲਓ ਜੀ, ਕਿਸੇ ਦਾ ਲਿਆਇਆ ਮੈਨੂੰ ਲੱਗਦਾ, ਫੜ ਕੇ ਮੋੜਨ ਚੱਲਿਆ।
ਉਹ ਬਹਿ ਜਾ ਟੂਸਾ ਬੈਠੇ ਆ।
ਹਾਂ, ਉਹ ਬਹਿ ਗਿਆ, ਗੁੰਮਟ ਨੂੰ ਚਿੰਬੜ ਗਿਆ। ਆ ਤਾਂ ਤੋਂ ਆ ਐਂ ਡਿੱਗਦਾ ਜਿਵੇਂ ਗੜੇ ਪੈਂਦੇ ਹੁੰਦੇ ਨੇ ਬਾਈ। ਬਰੋਟਾ ਜਿਹਾ ਸਾਰਾ ਭਰਿਆ ਪਿਆ। ਇਹ ਵੀ ਜਾਊਗਾ ਕਰਨੇ ਤੇ
ਨਹੀਂ, ਮਾਰਕੀਟਾਂ 'ਚ ਇੱਥੇ ਬੈਠਾ ਸੀਗਾ।
ਬਹਿ ਕੇ ਉੱਡਿਆ।
ਹਾਂ, ਨਾਲੇ ਉੱਤੇ ਦੇ ਕੋਠੇ ਤੇ ਖੜ ਕੇ ਦੇਖ, ਨਾਲੇ ਤਾਂ ਆਪਦੇ ਕਬੂਤਰਾਂ ਦੇ ਧਿਆਨ ਰਹਿੰਦਾ।
ਇਹ ਚੱਕ।
ਇੱਕ ਹੋਰ ਕਾ ਤੇਰਾ ਟੂਸਿਆਂ ਵਾਲਾ।
ਇਹ ਲਓ ਜੀ, ਰਸੂਲਪੁਰ ਜੰਡੀ। ਟੈਂਕੀਆਂ ਭਰਤੀਆਂ ਅੱਜ ਤਾਂ ਕਹਿੰਦੇ ਕਬੂਤਰਾਂ ਨੇ, ਬੇਰਾਂ ਵਾਂਗੂ ਡਿੱਗਦੇ ਨੇ। ਆਹ ਬਰੋਟਾ ਚਿੱਟਾ ਚਿੱਟਾ ਦਿਖਣ ਲਾਇਆ ਪਿਆ। ਮੌਸਮ ਨੇ ਪਲਟਾ ਮਾਰਤਾ, ਸਾਰੇ ਕਬੂਤਰ ਹੀ ਪਲਟ ਤੇ।